ਨਮਸਕਾਰ, dainik savera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕੈਨੇਡਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਜਵਾਨ ਕੁੜੀ ਦੀ ਮੌਤ ਹੋ ਗਈ ਹੈ। ਇੱਕ ਸਾਲ ਪਹਿਲਾਂ ਇਹ ਕੁੜੀ ਸਟੱਡੀ ਵੀਜ਼ਾ ਤੇ ਕੈਨੇਡਾ ਗਈ ਸੀ। ਮਾਪਿਆਂ ਨੇ ਬੜੇ ਚਾਵਾਂ ਦੇ ਨਾਲ ਆਪਣੀ ਧੀ ਨੂੰ ਉਸਦੇ ਉਜਵਲ ਤੇ ਚੰਗੇ ਭਵਿੱਖ ਦੇ ਲਈ ਕੈਨੇਡਾ ਭੇਜਿਆ ਸੀ, ਪਰ ਅਜਿਹੀ ਮੰਦਭਾਗੀ ਖਬਰ ਉਹਨਾਂ ਨੂੰ ਸੁਣੇਗੀ ਅਜਿਹਾ ਮਾਪਿਆਂ ਨੇ ਵੀ ਕਦੇ ਸੋਚਿਆ ਨਹੀਂ ਹੋਣਾ ਹੈ। ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਖਬਰ ਹੈ, ਕਿਉਂਕਿ ਇੱਕੀ ਸਾਲ ਦੀ ਇਹ ਜਵਾਨ ਕੁੜੀ ਹੈ ਜਿਸ ਦੀ ਸੜਕ ਹਾਦਸੇ ਦੇ ਵਿੱਚ ਕੈਨੇਡਾ ਦੇ ਵਿੱਚ ਮੌਤ ਹੋ ਗਈ ਆ। ਨਵਾਂ ਸ਼ਹਿਰ ਦੀ ਰਹਿਣ ਵਾਲੀ ਹੈ ਕੁੜੀ, ਪਿੰਡ ਔੜ ਦੀ, ਨਵਾਂ ਸ਼ਹਿਰ ਦੇ ਪਿੰਡ ਔੜ ਦੀ ਇਹ ਕੁੜੀ ਰਹਿਣ ਵਾਲੀ ਹੈ, ਜਿਹੜੀ ਇੱਕ ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਕੈਨੇਡਾ ਗਈ ਸੀ। ਮਾਪਿਆਂ ਨੇ ਸੋਚਿਆ ਹੋਣਾ ਹੈ ਕਿ ਆਪਣਾ ਅੱਛਾ ਤੇ ਚੰਗਾ ਭਵਿੱਖ ਬਣਾਊਗੀ, ਉਜਵਲ ਭਵਿੱਖ ਬਣਾਊਗੀ ਕੈਨੇਡਾ ਦੇ ਵਿੱਚ ਜਾ ਕੇ, ਪਰ ਅਜਿਹਾ ਮੰਦਭਾਗਾ ਸਮਾਂ ਆਵੇਗਾ, ਇੰਨਾ ਮਾੜਾ ਟਾਈਮ ਉਹਨਾਂ ਦੇ ਉੱਤੇ ਆਵੇਗਾ ਕਿ ਉਹਨਾਂ ਦੀ ਕੁੜੀ ਉਹਨਾਂ ਨੂੰ ਹਮੇਸ਼ਾ ਦੇ ਲਈ ਛੱਡ ਜਾਵੇਗੀ, ਅਜਿਹਾ ਕਿਸੇ ਨੇ ਨਹੀਂ ਸੋਚਿਆ ਹੋਣਾ। ਤਾਂ ਇੱਕੀ ਸਾਲ ਦੀ ਇਹ ਕੁੜੀ ਹੈ ਜਿਸ ਦਾ ਨਾਮ ਸੰਗਮ ਆ, ਜਿਸ ਦੀ ਕੈਨੇਡਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਆ। ਤਾਂ ਲਗਾਤਾਰ ਕੈਨੇਡਾ ਤੋਂ ਅਜਿਹੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਜਵਾਨ ਨੌਜਵਾਨਾਂ ਦੀ ਜਿਹੜੀ ਆ ਮੌਤ ਹੋ ਰਹੀ ਆ। ਦੋ ਦਿਨ ਪਹਿਲਾਂ ਹੀ ਜਲੰਧਰ ਦੀ ਇੱਕ ਕੁੜੀ ਦੀ ਇੱਕ ਹਾਦਸੇ ਦੇ ਵਿੱਚ ਕੈਨੇਡਾ ਦੇ ਵਿੱਚ ਮੌਤ ਹੋਈ ਸੀ। ਤਾਂ ਹੁਣ ਵੀ ਇੱਕੀ ਸਾਲ ਦੀ ਇਹ ਜਵਾਨ ਕੁੜੀ ਆ ਜਿਹੜੀ ਨਵਾਂ ਸ਼ਹਿਰ ਦੇ ਪਿੰਡ ਔੜ ਦੀ ਰਹਿਣ ਵਾਲੀ ਹੈ, ਜਿਸ ਦੀ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਮਾਪਿਆਂ ਦਾ ਦੁੱਖ ਦੇਖਿਆ ਨਹੀਂ ਜਾਂਦਾ, ਜਿਨ੍ਹਾਂ ਦੀ ਜਵਾਨ ਕੁੜੀ ਉਹਨਾਂ ਨੂੰ ਹਮੇਸ਼ਾ ਦੇ ਲਈ ਛੱਡ ਗਈ ਆ। ਤਾਂ ਮਾਪਿਆਂ ਨੇ ਕਈ ਸੁਪਨੇ ਸਜਾਏ ਹੋਣੇ ਆ ਕਿ ਉਹਨਾਂ ਦੀ ਕੁੜੀ ਵਿਦੇਸ਼ ਦੇ ਵਿੱਚ ਜਾ ਕੇ ਚੰਗੀ ਪੜ੍ਹੂ ਲਿਖੂਗੀ ਤੇ ਉਹਨਾਂ ਦਾ ਚੰਗਾ ਭਵਿੱਖ ਬਣਾਊਗੀ, ਵਧੀਆ ਭਵਿੱਖ ਉਹਦਾ ਬਣੂਗਾ। ਕਦੇ ਸੋਚਿਆ ਨਹੀਂ ਹੋਣਾ ਕਿ ਅਜਿਹੀ ਮੰਦਭਾਗੀ ਖਬਰ ਉਹਨਾਂ ਨੂੰ ਸੁਣਨ ਨੂੰ ਮਿਲੇਗੀ ਕਿ ਉਹਨਾਂ ਦੀ ਧੀ ਹੁਣ ਉਹਨਾਂ ਦੇ ਵਿਚਕਾਰ ਨਹੀਂ ਰਹੀ। ਤਾਂ ਬੇਹੱਦ ਹੀ ਮੰਦਭਾਗੀ ਖਬਰ ਆ ਜਿਹੜੀ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਨਵਾਂ ਸ਼ਹਿਰ ਦੀ ਇੱਕੀ ਸਾਲ ਦੀ ਕੁੜੀ ਸੰਗਮ ਦੀ ਸੜਕ ਹਾਦਸੇ ਦੇ ਵਿੱਚ ਕੈਨੇਡਾ ਦੇ ਵਿੱਚ ਮੌਤ ਹੋ ਗਈ ਆ। ਤਾਂ ਦੋ ਹਫ਼ਤਿਆਂ ਬਾਅਦ ਕੁੜੀ ਦੀ ਡੈੱਡ ਬੋਡੀ ਨੂੰ ਪਿੰਡ ਔੜ ਦੇ ਵਿੱਚ ਲਿਆਇਆ ਜਾਂਦਾ ਹੈ। ਨਵਾਂ ਸ਼ਹਿਰ ਦੇ ਪਿੰਡ ਔੜ ਦੀ ਰਹਿਣ ਵਾਲੀ ਸੀਗੀ, ਇਸ ਕਰਕੇ ਪਿੰਡ ਦੇ ਵਿੱਚ ਉਸ ਨੂੰ ਉਸ ਦੀ ਬੋਡੀ ਨੂੰ ਲਿਆਇਆ ਜਾਂਦਾ ਹੈ ਤੇ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਪਰ ਤਸਵੀਰਾਂ ਬੇਹੱਦ ਹੀ ਜ਼ਿਆਦਾ ਦੁਖਦਾਈ ਨੇ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਨ੍ਹਾਂ ਦੀ ਜਵਾਨ ਧੀ ਉਹਨਾਂ ਨੂੰ ਹਮੇਸ਼ਾ ਦੇ ਲਈ ਛੱਡ ਗਈ ਹੈ, ਜਿਨ੍ਹਾਂ ਨੇ ਆਪਣੀ ਧੀ ਨੂੰ ਬੜੇ ਹੀ ਚਾਵਾਂ ਦੇ ਨਾਲ ਵਿਦੇਸ਼ ਦੇ ਵਿੱਚ ਭੇਜਿਆ ਸੀ, ਪਰ ਵਿਦੇਸ਼ ਤੋਂ ਅਜਿਹੀ ਮੰਦਭਾਗੀ ਖਬਰ ਉਹਨਾਂ ਨੂੰ ਸੁਣਨ ਨੂੰ ਮਿਲੇਗੀ ਉਹਨਾਂ ਨੇ ਕਦੇ ਨਹੀਂ ਸੋਚਿਆ ਹੋਣਾ। ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਖਬਰ ਹੈ। ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ ਇਸ ਪੂਰੇ ਹਾਦਸੇ ਤੋਂ ਬਾਅਦ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਹ ਬੇਟੀ ਮੇਰੀ ਭਤੀਜੀ ਸੰਗਮ ਤੇ ਮੇਰੇ ਭਾਈ ਸਾਹਿਬ ਛੋਟੇ ਜਿਹੜੇ ਆ ਅਹ ਮਜ਼ਦੂਰੀ ਦਾ ਕੰਮ ਕਰਦੇ ਜਿਹੜੇ, ਤੇ ਉਹਨਾਂ ਨੇ ਇੱਕ ਸਾਲ ਪਹਿਲਾਂ ਜਿਹੜਾ ਸੀਗਾ ਉਹਨਾਂ ਨੂੰ ਕੈਨੇਡਾ ਜਿਹੜਾ ਆ ਉਹ ਪੜ੍ਹਾਈ ਕਰਨ ਦੇ ਲਈ ਭੇਜਿਆ ਸੀਗਾ। ਤੇ ਅਚਾਨਕ ਸਾਨੂੰ ਇੱਕ ਤਰੀਕ ਨੂੰ ਪਤਾ ਲੱਗਦਾ ਆ ਵੀ ਉਹਦਾ ਉੱਧਰ ਐਕਸੀਡੈਂਟ ਹੋ ਗਿਆ। ਪਹਿਲਾਂ ਤਾਂ ਅਸੀਂ ਇਹੀ ਸਮਝਿਆ ਵੀ ਪਤਾ ਨਹੀਂ ਕੋਈ ਫਰਾਡ ਆ, ਤੇ ਫਿਰ ਚਲੋ ਹੌਲੀ ਹੌਲੀ ਅਸੀਂ ਸਾਰਾ ਇੱਧਰ ਉੱਧਰ ਬੱਚਿਆਂ ਤੋਂ ਪਤਾ ਕੀਤਾ ਤਾਂ ਫਿਰ ਸਾਨੂੰ ਪਤਾ ਲੱਗਿਆ ਕਿ ਰੀਅਲੀ ਐਕਸੀਡੈਂਟ ਹੋ ਗਿਆ। ਔਰ ਇੱਕ ਤਰੀਕ ਨੂੰ ਐਕਸੀਡੈਂਟ ਹੋ ਜਾਂਦਾ ਤੇ ਫਿਰ ਤਿੰਨ ਤਰੀਕ ਨੂੰ ਡੈਥ ਹੋ ਜਾਂਦੀ ਹੈ ਉਹਦੀ। ਅੱਜ ਜਿਹੜੀ ਆ ਫਿਰ ਉਹ ਤਕਰੀਬਨ ਲਗਭਗ ਦੋ ਹਫ਼ਤੇ ਬਾਅਦ ਜਿਹੜੀ ਆ ਉਹ ਫਿਰ ਬੋਡੀ ਇੱਥੇ ਆਈ ਸੀ ਔਰ ਔੜ ਦੇ ਵਿੱਚ ਜਿਹੜਾ ਹੈਗਾ ਫਿਰ ਉਹਨਾਂ ਦਾ ਜਿਹੜਾ ਇਹ ਸੰਸਕਾਰ ਕੀਤਾ ਸੀ ਜਾਣੀ ਕਿ ਬਈ।
ਉਹਨਾਂ ਦੀ ਉਮਰ ਕਿੰਨੀ ਸੀ ਕੁੜੀ?
ਉਮਰ ਇੱਕੀ ਸਾਲ ਸੀਗੀ।
ਮੈਰਿਡ ਸੀ ਜਾਂ ਅਨਮੈਰਿਡ?
ਨੇ ਅਨਮੈਰਿਡ ਸੀਗੀ, ਹਜੇ ਤਾਂ ਬੱਚਾ ਸੀਗਾ, ਬਹੁਤ ਛੋਟਾ ਬੱਚਾ ਸੀਗਾ। ਤੇ ਬੜਾ ਦੁੱਖਾਂ ਤਕਲੀਫਾਂ ਨਾਲ ਉਹ ਬੜਾ ਸੰਘਰਸ਼ ਕਰਕੇ ਜਾਣੀ ਕਿ ਬਈ ਬੇਟੀ ਨੂੰ ਜਿਹੜਾ ਸੀ ਬ੍ਰਦਰ ਨੇ ਭੇਜਿਆ ਸੀਗਾ। ਤੇ ਲੇਕਿਨ ਗੁਰੂ ਸਾਹਿਬ ਨੂੰ ਕੁਝ ਹੋਰ ਹੀ ਮਨਜ਼ੂਰ ਹੋਇਆ ਤੇ ਸਾਰਾ ਆਸਾਂ ਦੇ ਉੱਤੇ ਜਾਣੀ ਕਿ ਇੱਕ ਤਰ੍ਹਾਂ ਦਾ ਪਾਣੀ ਫਿਰਦਾ ਜਾਣੀ ਕਿ ਅੱਜ ਤਾਂ ਦਿਸਦਾ ਵੀ ਅੱਜ ਤਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਕੋਈ ਸੁਝਦੀ ਨਹੀਂ ਹੈਗੀ। ਅਸੀਂ ਵੀ ਸਾਡਾ ਵੀ ਅਸੀਂ ਵੀ ਇਹ ਸੋਚਦੇ ਵੀ ਉਹਨੂੰ ਧਰਾਸਾ ਜਿਹੜਾ ਉਹ ਦਈਏ ਕਿੱਦਾਂ ਦੋਨਾਂ ਜਣਿਆਂ ਨੂੰ ਨਾ, ਕਿਉਂਕਿ ਇੰਨੀ ਮਜ਼ਦੂਰੀ ਦੀ ਹਾਲਾਤ ਦੇ ਵਿੱਚ ਇੱਕ ਸੰਘਰਸ਼ ਕਰਕੇ ਬੱਚੀ ਨੂੰ ਭੇਜਣਾ ਤੇ ਫਿਰ ਇਸ ਰੂਪ ਦੇ ਵਿੱਚ ਬੱਚੇ ਨੇ ਆਉਣਾ, ਜਦ ਕਿ ਹਰ ਬੰਦਾ ਔਰ ਇਹ ਸੋਚਦਾ ਕਿ ਉਹ ਵੱਡੇ ਵੱਡੇ ਸੁਪਨੇ ਜਿਹੜੇ ਆ ਨਾ ਉਹ ਸੰਜੋਂਦਾ ਵੀ ਬੱਚੇ ਸਾਡੇ ਆਊਗੇ ਤੇ ਅਸੀਂ ਇਸ ਤਰੀਕੇ ਦੇ ਨਾਲ ਉਹਨਾਂ ਦਾ ਜਦੋਂ ਆਣ ਆਉਣਾ, ਸਾਰੇ ਜਦੋਂ ਬੱਚੇ ਆਉਂਦੇ ਆਪਾਂ ਕਿਸ ਤਰੀਕੇ ਨਾਲ ਉਹਨਾਂ ਦੀ ਖੁਸ਼ੀਆਂ ਕਰਦੇ ਆ, ਲੇਕਿਨ ਸਾਡੇ ਪਰਿਵਾਰ ਦੇ ਵਿੱਚ ਸਾਡੀ ਬੱਚੀ ਜਿਹੜੀ ਆ ਉਹ ਇਸ ਰੂਪ ਦੇ ਵਿੱਚ ਆਈ ਆ ਔਰ ਬੜੀ ਦੁਖਦਾਇਕ ਇਹ ਘਟਨਾ ਆ। ਤੇ ਸਾਰੇ ਜਿਹੜੇ ਆ ਜਿੰਨੇ ਵੀ ਸਾਡੇ ਰਿਸ਼ਤੇਦਾਰ ਅੱਜ ਸੰ- ਦਾਹ ਸੰਸਕਾਰ ਦੇ ਉੱਤੇ ਪਹੁੰਚੇ ਆ ਤੇ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਆ, ਸਾਰਿਆਂ ਦਾ ਧੰਨਵਾਦ ਕਰਦੇ ਆ।